ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਲੀ ਗੌੜਾ ਵਿੱਚ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਰਹਿਮਤ ਕਰ ਰਹੇ ਹਨ। ਨੌ ਸੌ ਸਤਾਸੀ ਅੰਗ ਤੇ ਮਾਲੀ ਗੌੜਾ ਮਹੱਲਾ ਪੰਜਵਾਂ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ। ਸਤਿਗੁਰਾਂ ਰਹਿਮਤ ਕੀਤੀ ਵੀ ਉਹ ਪਰਮਾਤਮਾ ਪਰਮੇਸ਼ਰ ਸਭਨਾਂ ਜੀਆਂ ਦੇ ਨਾਲ ਵਸਦਾ ਹੈ, ਕਿਸੇ ਤੋਂ ਵੀ ਦੂਰ ਨਹੀਂ, ਨੇੜੇ ਨਾਹੀ ਦੂਰ। ਇੱਥੋਂ ਤੱਕ ਸਤਿਗੁਰਾਂ ਆਖਿਆ ਤੈਨੂੰ ਭੁਲੇਖਾ ਲੱਗਾ ਹੈ, ਤੂੰ ਮੰਨੀ ਬੈਠਾ ਵੀ ਪਤਾ ਨਹੀਂ ਕਿੱਥੇ ਹੈ ਪਰਮਾਤਮਾ, ਪਰ ਉਹ ਤੇ ਤੂੰ ਸਾਹਮਣੇ ਵੇਖ ਹੈ ਹਜ਼ੂਰ ਹਾਜ਼ਰ ਅਰਦਾਸ, ਤੂੰ ਆਪ ਹਾਜ਼ਰ ਨਹੀਂ ਹੋਇਆ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਇੱਕ ਤੇ ਉਹ ਨਾਲ ਰਹਿੰਦਾ ਸਾਰੇ ਜੀਵਾਂ ਦੇ, ਦੂਜੀ ਸਾਹਿਬਾ ਰਹਿਮਤ ਕੀਤੀ ਵੀ ਉਹ ਸਾਰਾ ਕੁਝ ਆਪ ਕਰ ਰਿਹਾ, ਅਸੀਂ ਨਹੀਂ ਕਰ ਰਹੇ। ਉਹ ਸਾਰਾ ਕੁਝ ਕਰਨ ਕਰਾਵਨ ਹਾਜ਼ਰਾ ਹਜ਼ੂਰ, ਸਭ ਕੁਝ ਆਪ ਕਰ ਸਕਦਾ ਤੇ ਜੀਵਾਂ ਪਾਸੋਂ ਕਰਾ ਸਕਦਾ। ਕਿਉਂ? ਕਿਉਂਕਿ ਉਹ ਸਾਰੇ ਥਾਵਾਂ ਤੇ ਮੌਜੂਦ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਜਾਂ ਜਾਂ ਪੇਖੋਂ ਤਾਹਾਂ ਹਜ਼ੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਜਿਹੜਾ ਇਸ ਲੋਕ ਵਿੱਚ ਪਰਲੋਕ ਵਿੱਚ ਕਦੇ ਤੈਥੋਂ ਦੂਰ ਨਹੀਂ ਹੁੰਦਾ, ਉਹਨੂੰ ਆਪਣਾ ਸਾਥੀ ਮੰਨ। ਸਤਿਗੁਰ ਆਖਿਆ ਕਿਹੜੇ ਪਾਸੇ ਤੂੰ ਪਾਉਂਦਾ ਪਿਆ ਹੈ, ਕਿਸ ਪਾਸੇ ਤੇਰਾ ਮੂੰਹ ਹੋ ਗਿਆ ਹੈ? ਰੱਬ ਨੂੰ ਦੂਰ ਮੰਨ ਲਿਆ, ਜਿਨ੍ਹਾਂ ਨੇ ਦੂਰ ਜਾਣਾ ਉਹਨਾਂ ਨੂੰ ਨੇੜੇ ਮੰਨੀ ਬੈਠਾ ਹੈ। ਬਿਨਸ ਜਾਏ ਨਿਮਖ ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ। ਇਹਨਾਂ ਨੂੰ ਛੋਟੇ ਸੁੱਖ ਕਰਕੇ ਜਾਣਨਾ ਚਾਹੀਦਾ ਹੈ। ਸਤਿਗੁਰ ਆਖਿਆ ਇਹਨਾਂ ਪ੍ਰਤੀ ਆਪਣੀ ਸ਼ਰਧਾ ਬਣਾ, ਭਾਵਨਾ ਬਣਾ।
ਵੀ ਇਹ ਸੁੱਖ ਹੋਛੇ ਨੇ, ਥੋੜ੍ਹੇ ਸਮੇਂ 'ਚ ਸਮਾਪਤ ਹੋਣ ਵਾਲੇ ਨੇ। ਇਹ ਭਾਵਨਾ ਬਣਦਾ ਹੈ ਵੀ ਪਰਮਾਤਮਾ ਮੇਰੇ ਨਾਲ ਹੈ ਜਿੱਥੇ ਵੀ ਮੈਂ ਜਾ ਰਿਹਾ, ਕਿਉਂਕਿ ਨਾਲ ਹੋਣ ਦੇ ਸਬੂਤ ਪ੍ਰਮਾਣ ਸਤਿਗੁਰਾਂ ਬਣਾ ਦਿੱਤੇ ਕਿ ਜਦੋਂ ਕੋਈ ਮੈਨੂੰ ਸਾਗਰ ਵਿੱਚ ਯਾਦ ਕਰੇਗਾ, ਮੈਂ ਤੁਹਾਡਾ ਬੇੜਾ ਮੋਢਾ ਲਾ ਕੇ ਪਾਰ ਲਾ ਸਕਣਾ, ਮੇਰੇ ਅੰਦਰ ਇਹ ਸਮਰੱਥਾ ਹੈ। ਮੇਰੇ ਨੂੰ ਬੰਨੇ ਲਾਣਾ ਮੇਰੇ ਵਾਸਤੇ ਵੱਡੀ ਗੱਲ ਨਹੀਂ। ਤੇਰਾ ਅਕੀਦਾ, ਤੇਰਾ ਅੰਦਰਲਾ ਗੁਰੂ ਨੂੰ ਸਮਰਪਿਤ ਹੋ ਜਾਏ, ਤੂੰ ਗੁਰੂ ਨੂੰ ਭੇਟਾ ਕਰਦੇ ਸਾਰਾ ਕੁਝ, ਆਖੇ ਦਾਤਾ ਕਿ ਤੂੰ ਕਿਰਪਾ ਕਰ, ਮੈਂ ਤੇ ਸਾਰਾ ਕੁਝ ਛੱਡ ਕੇ ਤੈਨੂੰ ਧਿਆਇਆ, ਤੇਰਾ ਚਿੰਤਨ ਕੀਤਾ, ਤੇਰੀ ਆਰਾਧਨਾ ਕੀਤੀ ਹੈ, ਤੇਰੇ ਨਾਲ ਜੁੜਿਆ, ਮੇਰੇ ਤੇ ਕਿਰਪਾ ਕਰਕੇ, ਮੇਰੇ ਤੇ ਰਹਿਮਤ ਕਰਕੇ ਮੇਰੀ ਜ਼ਿੰਦਗੀ 'ਚ ਆ, ਮੇਰੇ ਹਿਰਦੇ ਵਿੱਚ ਵਸ। ਜਦੋਂ ਅਸੀਂ ਪਰਮਾਤਮਾ ਨੂੰ ਹਰ ਥਾਂ ਤੇ ਮੰਨਣਾ ਆਰੰਭ ਕਰ ਦਿੱਤਾ, ਮੰਨ ਲਿਆ ਵੀ ਸਾਰੇ ਥਾਵਾਂ ਤੇ ਰੱਬ ਹੈ, ਜੋ ਕੁਝ ਮੈਂ ਕਰਨਾ ਵੇਖ ਰਿਹਾ ਹੈ, ਉਹ ਮੈਨੂੰ ਸਾਰੇ ਪਾਸਿਓਂ ਤੱਕ ਰਿਹਾ ਹੈ, ਫਿਰ ਸਾਡਾ ਮਨ ਮਾੜਾ ਕਰਮ ਕਰਨ ਤੋਂ ਭੈਭੀਤ ਹੋਏਗਾ, ਡਰੇਗਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਦੋਂ ਮਨ ਮੰਨ ਜਾਂਦਾ ਹੈ ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ। ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ, ਹਰੀ ਨਾਲ ਜਾਣਕਾਰੀ ਹੋ ਗਈ। ਹੁਣ ਜਾਣਕਾਰੀ ਦੀਆਂ ਨਿਸ਼ਾਨੀਆਂ ਕੀ ਸਨ? ਹੁਣ ਨਹੀਂ ਪਰਵਾਹ ਘਰ ਵਾਲਿਆਂ ਦੀ, ਬੱਚਿਆਂ ਦੀ, ਧਰਮ ਪਤਨੀ ਦੀ, ਮਾਂ ਦੀ ਵੀ ਪਰਵਾਹ ਨਹੀਂ। ਜਦੋਂ ਰੱਬ ਦੇ ਪਿਆਰੇ ਹੁੰਦੇ ਨੇ, ਆਪਣਾ ਟੱਬਰ ਕਬੀਰ ਸਾਹਿਬ ਜੀ ਭੁੱਲ ਜਾਂਦੇ ਨੇ, ਉਹਨਾਂ ਦੀ ਸੇਵਾ ਵਿੱਚ ਜੁੜ ਜਾਂਦੇ ਨੇ। ਘਰ ਵਾਲੇ ਤਰਲੇ ਲੈਂਦੇ ਨੇ ਵੀ ਸਾਰਾ ਆਟਾ ਜਿਹੜਾ ਸੀ ਉਹਦੇ ਬਣਾਏ ਪ੍ਰਸ਼ਾਦੇ ਸੰਤਾਂ ਨੂੰ ਛਕਾ ਦਿੱਤਾ ਹੈ, ਤੇ ਹੁਣ ਸਾਨੂੰ ਕਹਿੰਦਾ ਵੀ ਭੁੱਜੇ ਹੋਏ ਛੋਲੇ ਖਾ ਕੇ ਗੁਜ਼ਾਰਾ ਕਰੋ। ਹਮ ਕੋ ਚਾਪਨ ਉਨ ਕੋ ਰੋਟੀ। ਵੀ ਉਹਨਾਂ ਨੂੰ ਭੋਜਨ ਦਿੰਦਾ, ਉਹਨਾਂ ਨੂੰ ਪ੍ਰਸ਼ਾਦਾ ਛਕਾ ਰਿਹਾ, ਸਾਨੂੰ ਨਹੀਂ। ਘਰ ਦਾ ਧੰਦਾ ਛੱਡ ਦਿੱਤਾ। ਜਦੋਂ ਧੰਦਾ ਛੱਡਿਆ, ਮਾਂ ਨੇ ਆਖਿਆ ਵੀ ਇਹ ਤੇ ਨਹੀਂ ਕਬੀਰ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਕਹਿਣ ਲੱਗੀ ਮਾਂ ਇਹ ਠੀਕ ਹੈ, ਮੈਂ ਕੱਪੜੇ ਬੁਣਨ ਦਾ ਧੰਦਾ ਕਰਾਂਗਾ, ਪਰ ਅਜੇ ਨਹੀਂ। ਅਜੇ ਜਦੋਂ ਮਨ ਚਿੰਤਨ ਕਰਦਾ, ਮੈਂ ਸੂਈ ਵਿੱਚ ਧਾਗਾ ਪਾਨਾ ਤੇ ਪਿਆਰ ਮੇਰਾ ਰੱਬ ਨਾਲੋਂ ਟੁੱਟ ਜਾਂਦਾ ਹੈ। ਜਬ ਲਗ ਧਾਗਾ ਬਾਹੂ ਮੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਉਹ ਮਾਲਕ ਭੁੱਲ ਜਾਂਦਾ ਮੈਨੂੰ, ਇਸ ਕਰਕੇ ਮੈਂ ਜਦੋਂ ਚਿੰਤਨ ਕਰਨਾ ਉਦੋਂ ਇਹ ਕਰਮ ਨਹੀਂ ਕਰ ਸਕਦਾ। ਕਹਿਣ ਲੱਗੇ ਇਹਨਾਂ ਗੱਲਾਂ ਕਰਕੇ ਲੋਕ ਜਿਹੜੇ ਨੇ ਹੁਣ ਖੁਸ਼ ਨਹੀਂ ਹੋ ਰਹੇ। ਬਨ ਬਨ ਨਹੀਂ ਲੋਕ ਨਾ ਪਤੀਜੈ, ਤਾਂ ਪਤੀਜੈ ਤਉ ਕਿਆ ਕੀਜੈ। ਵੀ ਜੇ ਨਾ ਖੁਸ਼ ਹੋਣ ਫਿਰ ਕੀ ਕਰੀਏ? ਅਸੀਂ ਬਹੁਤ ਕੁਝ ਇਸ ਤਰ੍ਹਾਂ ਕਰਦੇ ਹਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀ ਜੇ ਮੈਂ ਆਹ ਨਾ ਕੀਤਾ ਤੇ ਇਹ ਸਕੇ ਸੰਬੰਧੀ ਤੇ ਖੁਸ਼ ਨਹੀਂ ਹੋਣ। ਮੰਨ ਲਓ ਕੋਈ ਮਨੁੱਖ ਕਿਸੇ ਨਸ਼ੇ ਦੀ ਵਰਤੋਂ ਨਹੀਂ ਕਰਦਾ, ਮੀਟ ਦੀ, ਸ਼ਰਾਬ ਦੀ, ਉਹਨੇ ਬੱਚੇ ਦਾ ਵਿਆਹ ਕਰਨਾ ਹੈ, ਕਦੇ ਕਿਸੇ ਦੇ ਘਰ ਜਾ ਕੇ ਇਹਨਾਂ ਚੀਜ਼ਾਂ ਦਾ ਸੇਵਨ ਕੀਤਾ ਹੀ ਨਹੀਂ। ਪਰ ਹੁਣ ਜਿਹੜੇ ਖਾਣ ਪੀਣ ਵਾਲੇ ਸਨ ਉਹਨਾਂ ਸਲਾਹ ਦਿੱਤੀ ਵੀ ਤੇਰੇ ਕੋਲ ਤੇ ਆਉਣਗੇ ਤਾਂ ਸਹੀ ਨਾ ਲੋਕ, ਇਹ ਤੇ ਤੂੰ ਜੇ ਨਾ ਵਿਆਹ ਵਿੱਚ ਇਹਨਾਂ ਚੀਜ਼ਾਂ ਨੂੰ ਸ਼ਾਮਲ ਕੀਤਾ ਵੀ ਗੱਲ ਨਹੀਂ ਬਣਨੀ, ਲੋਕ ਤੈਨੂੰ ਬਹੁਤ ਗੱਲਾਂ ਕਰਨਗੇ, ਬਹੁਤ ਕੁਝ ਕਹਿ ਦੇਣਗੇ। ਹੁਣ ਜਿਹੜਾ ਪੱਕਾ ਸੀ ਉਹ ਤੇ ਨਹੀਂ ਭਟਕਦਾ, ਉਹ ਕਹਿੰਦਾ ਵੀ ਜੋ ਕਹਿਣਗੇ ਕਹਿਣ ਦੇ, ਵੀ ਮੈਂ ਨਹੀਂ ਆਪਣੇ ਘਰ ਵਿੱਚ ਇਹਨਾਂ ਚੀਜ਼ਾਂ ਨੂੰ ਵਾੜਨਾ, ਨੇੜੇ ਵੀ ਨਹੀਂ ਢੁਕਣਾ ਇਹਨਾਂ ਦੇ। ਜਿਨ੍ਹਾਂ ਮਹਾਂਪੁਰਸ਼ਾਂ ਕੋਲ ਦਾਸ ਨੇ ਸੇਵਾ ਕੀਤੀ, ਸੰਤ ਬਾਬਾ ਧੂਰੀ ਸਾਹਿਬ ਜੀ, ਉਹਨੂੰ ਕਿਸੇ ਪ੍ਰੇਮੀ ਨੇ ਪੁੱਛ ਲਿਆ ਵੀ ਜਦੋਂ ਕੋਈ ਸੰਬੰਧੀ ਆਏ ਵੀ ਮੈਂ ਤੇ ਨਹੀਂ ਖਾਂਦਾ ਪੀਂਦਾ, ਵੀ ਉਹਨੂੰ ਲਿਆ ਕੇ ਦੇ ਦਾਂ। ਉਹਨਾਂ ਆਖਿਆ ਨਹੀਂ, ਕਿ ਸੱਜਣਾ ਅੱਜ ਤੂੰ ਹੱਥ ਲਾਏਗਾ, ਜਿਹਨੂੰ ਹੱਥ ਲੱਗੇਗਾ ਕੱਲ੍ਹ ਨੂੰ ਉਹਦਾ ਸੇਵਨ ਕਰਨਾ ਵੀ ਸ਼ੁਰੂ ਕਰ ਦੇਗਾ, ਇਸ ਕਰਕੇ ਨੇੜੇ ਵੀ ਨਹੀਂ ਢੁਕਣਾ, ਹੱਥ ਵੀ ਨਹੀਂ ਲਾਣਾ, ਘਰ ਵਿੱਚ ਨਹੀਂ ਵਾੜਨਾ ਤੇ ਨਹੀਂ ਵਾੜਨਾ, ਬਸ ਇਹ ਮਨ ਵਿੱਚ ਟਿਕਾ ਲੈ, ਇਹਦੇ ਤੋਂ ਦੂਰ ਹੀ ਰਹਿਣਾ। ਇਹਦਾ ਸੇਵਨ ਤੇ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਕਰਦੇ ਨੇ, ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਉਹਨਾਂ ਦੇ ਨੇੜੇ ਨਹੀਂ ਜਾਣਾ, ਤੁਸੀਂ ਇਹਨੂੰ ਹੱਥ ਲਾਉਣ ਦੀ ਗੱਲ ਕਰ ਰਹੇ ਹੋ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਐ ਭਾਗ, ਬਾਸਨ ਕਾਰੂ ਪਰਸੀਐ, ਤਉ ਕਛ ਲਾਗੈ ਦਾਗ। ਜੇ ਕਾਲੇ ਭਾਂਡੇ ਨੂੰ ਖਹਿਣ ਨਾਲ ਦਾਗ ਲੱਗ ਸਕਦਾ ਹੈ ਤੇ ਇਹਨੂੰ ਛੋਹਣ ਨਾਲ ਵੀ ਇਹ ਤੇਰੇ ਤੇ ਅਸਰ ਪਾਏਗੀ। ਉਹਨਾਂ ਕਿਹਾ ਹੱਥ ਵੀ ਨਹੀਂ ਲਾਉਣਾ, ਨੇੜੇ ਵੀ ਨਹੀਂ ਜਾਣਾ, ਢੁਕਣਾ ਹੀ ਨਹੀਂ ਨੇੜੇ, ਨਾਂ ਹੀ ਨਹੀਂ ਲੈਣਾ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਹੁਣ ਸਤਿਗੁਰਾਂ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਮਾੜੇ ਵਿਅਕਤੀ ਦਾ ਜਿਹਨੇ ਗੁਰੂ ਧਾਰਨ ਨਹੀਂ ਕੀਤਾ ਉਹਦਾ ਵੀ ਨਾਂ ਨਹੀਂ ਲੈਣਾ, ਤੇ ਨਸ਼ੇ ਨੂੰ ਹੱਥ ਲਾਏ, ਨਸ਼ੇ ਦੇ ਆਦੀ ਦੇ ਨਾਲ ਜਾਏ, ਇਹ ਤੇ ਬੜਾ ਮਾੜਾ ਹੈ।
ਭਗਤ ਸਾਹਿਬ ਕਹਿਣ ਲੱਗੇ, ਜੇ ਹਰ ਥਾਂ ਤੇ ਹਾਜ਼ਰ ਨਾਜ਼ਰ ਉਹਨੂੰ ਤੱਕ ਲਏਗਾ, ਫਿਰ ਤੂੰ ਇਹਨਾਂ ਕੰਮਾਂ ਤੋਂ ਤੋਬਾ ਕਰ ਦੇਂਗਾ, ਫਿਰ ਨਹੀਂ ਨੇੜੇ ਢੁਕੇਗਾ, ਫਿਰ ਨਹੀਂ ਨੇੜੇ ਜਾਏਗਾ। ਫਿਰ ਤੈਨੂੰ ਸਮਝ ਆ ਜਾਏਗੀ ਵੀ ਪਰਮਾਤਮਾ ਜਿਹੜਾ ਹਰ ਥਾਂ ਤੇ ਮੌਜੂਦ ਹੈ ਤੇ ਉਹ ਪਰਮਾਤਮਾ ਸਭ ਕੁਝ ਕਰ ਸਕਦਾ ਹੈ ਤੇ ਜੀਵਾਂ ਪਾਸੋਂ ਵੀ ਕਰਾ ਸਕਦਾ ਹੈ, ਉਹਦੇ ਅੰਦਰ ਸਮਰੱਥ ਹੈ। ਜਦੋਂ ਅਸੀਂ ਤਰਲੇ ਲਵਾਂਗੇ ਨਾ, ਸਾਥੋਂ ਨਾਮ ਜਪਾ, ਸੇਵਾ ਕਰਾ, ਸਿਮਰਨ ਕਰਾ ਤੇ ਕਰਾਏਗਾ, ਕਿਉਂਕਿ ਮਾੜੇ ਕੰਮਾਂ ਨੂੰ ਤੇ ਮਨ ਦੌੜਦਾ ਆਪਣੇ ਆਪ, ਚੰਗੇ ਪਾਸੇ ਨਹੀਂ ਤੁਰਦਾ ਏ। ਚੰਗੇ ਪਾਸੇ ਤੋਰਨ ਵਾਸਤੇ ਇਹਨੂੰ ਮੁਸ਼ੱਕਤ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ ਸਾਨੂੰ। ਇੱਥੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਫਰਮਾਨ ਕੀਤਾ ਕਿ ਉਹ ਪਰਮੇਸ਼ਰ ਜੋ ਹੈ ਸਭ ਕੈ ਸੰਗੀ ਨਾਹੀ ਦੂਰ, ਉਹ ਦੂਰ ਨਹੀਂ, ਸਾਰੇ ਜੀਵਾਂ ਦੇ ਨਾਲ ਹੈ। ਕਰਨ ਕਰਾਵਨ ਹਾਜ਼ਰਾ ਹਜ਼ੂਰ, ਉਹ ਸਭ ਜੀਵਾਂ ਤੋਂ ਆਪ ਸਭ ਕੁਝ ਕਰਾ ਸਕਦਾ ਹੈ, ਆਪ ਖੁਦ ਵੀ ਕਰ ਸਕਦਾ ਹੈ ਤੇ ਹਰ ਥਾਂ ਤੇ ਮੌਜੂਦ ਹੈ। ਹੁਣ ਉਹ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕੀਤਾ, ਸੁਨਤ ਜੀਉ ਜਾਸ ਨਾਮ, ਜਿਸ ਪਰਮਾਤਮਾ ਦਾ ਨਾਮ ਸੁਣਦਿਆਂ ਆਤਮਿਕ ਜੀਵਨ ਮਿਲਦਾ ਹੈ। ਸਾਡੇ ਜਿਹੜੇ ਗਿਆਨ ਇੰਦਰੇ ਨੇ ਉਹ ਸੁੱਤੇ ਹੋਏ ਹਨ, ਇਹਨਾਂ ਨੂੰ ਜਗਾਉਣਾ ਪੈਂਦਾ। ਤਾਂ ਸਤਿਗੁਰਾਂ ਆਖਿਆ ਵੀ ਜਾਗ, ਉੱਠ ਮਨਾ, ਉਸ ਪਰਮੇਸ਼ਰ ਦੇ ਲੜ ਲੱਗ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮਹਿ ਜਾਗਣਾ। ਇਹਨੇ ਆਖਿਆ ਵੀ ਮੈਂ ਤੇ ਜਾਗ ਰਿਹਾ ਸਾਂ, ਸੁਣਿਆ, ਕੀਰਤਨ ਹੋ ਰਿਹਾ ਸੀ, ਸੁਣਿਆ ਮੈਂ। ਸਤਿਗੁਰ ਆਖਿਆ ਨਹੀਂ, ਜਾਗਿਆ ਨਹੀਂ, ਸੁੱਤਾ ਹੀ ਸਾਂ। ਘੰਟੇ ਬਾਅਦ ਕੀਰਤਨ ਦੀ ਸਮਾਪਤੀ ਹੋ ਗਈ, ਉੱਠ ਕੇ ਘਰ ਚਲਾ ਗਿਆ। ਦੱਸ ਕਿਹੜੇ ਕਿਹੜੇ ਸ਼ਬਦ ਪੜ੍ਹੇ ਨੇ, ਚੇਤਾ ਹੈ? ਇਹਨੇ ਆਖਿਆ ਨਹੀਂ, ਵੀ ਸੁਣੇ ਸਨ, ਬੜਾ ਆਨੰਦ ਆਇਆ, ਪਰ ਯਾਦ ਨਹੀਂ ਕਿਹੜੇ ਕਿਹੜੇ ਪੜ੍ਹੇ ਨੇ, ਯਾਦ ਨਹੀਂ ਕਿਹੜੇ ਸ਼ਬਦ ਦੀ ਕਥਾ ਹੋਈ, ਯਾਦ ਨਹੀਂ ਕਿਹੜਾ ਹੁਕਮਨਾਮਾ ਆਇਆ ਹੈ। ਇਹਦਾ ਮਤਲਬ ਜਾਗਿਆ ਨਹੀਂ ਸੀ, ਅੰਦਰੋਂ ਤੇ ਸੁੱਤਾ ਹੀ ਪਿਆ ਸੀ। ਥੋੜ੍ਹਾ ਬਹੁਤਾ ਕੰਨਾਂ ਨੇ ਰਸ ਲੈ ਲਿਆ, ਲੈ ਕੇ ਚਲਾ ਗਿਆ ਘਰ। ਮਨ ਤੇ ਕਿਤੇ ਹੋਰ ਲੱਗਾ ਹੋਇਆ ਸੀ। ਸਤਿਗੁਰ ਆਖਿਆ ਲਾਗਣਾ ਲਾਗਣ ਨੀਕਾ, ਹਰ ਚਰਨੀ ਮਨ ਲਾਗਣਾ। ਰੱਬ ਦੇ ਚਰਨਾਂ ਵਿੱਚ ਮਨ ਜੁੜਦਾ ਏ। ਪਰਮੇਸ਼ਰ ਦੀ ਬੰਦਗੀ ਪਰਮੇਸ਼ਰ ਦਾ ਸਰੂਪ ਹੋ ਕੇ ਕਰੇ, ਵਿੱਚ ਅਭੇਦ ਹੋ ਜਾਏ, ਮਿਲ ਜਾਏ, ਘੁਲ ਮਿਲ ਜਾਏ।
ਜਿਹਦਾ ਨਾਮ ਸੁਣਿਆ ਸਤਿਗੁਰ ਆਖਿਆ ਆਤਮਿਕ ਜੀਵਨ ਮਿਲਦਾ ਹੈ। ਜ਼ਿੰਦਗੀ 'ਚ ਬੜੇ ਦੁੱਖ ਨੇ, ਬੜੇ ਰੋਗ ਹਨ, ਬੜੇ ਕਲੇਸ਼ ਨੇ, ਦੁੱਖ ਬਿਨਸੇ ਸੁਖ ਕੀਓ ਬਿਸ਼ਰਾਮ। ਉਹਦਾ ਨਾਮ ਸੁਣਦਿਆਂ, ਉਹਦਾ ਨਾਮ ਜਪਦਿਆਂ, ਉਹਦੀ ਆਰਾਧਨਾ ਕਰਦਿਆਂ ਸਾਰੇ ਦੁੱਖ ਨਾਸ ਹੋ ਗਏ ਜੀ, ਦੁੱਖ ਬਿਨਸੇ ਖਤਮ ਹੋ ਗਏ। ਸੁਖ ਕੀਓ ਵਿਸ਼ਰਾਮ, ਸੁਖ ਆ ਕੇ ਹਿਰਦੇ ਵਿੱਚ ਟਿਕਾਣਾ ਕਰ ਲੈਂਦੇ ਨੇ, ਹਿਰਦਾ ਕੌਲ ਫੁੱਲ ਖਿੜ ਉੱਠਦਾ ਹੈ। ਗਏ ਕਲੇਸ਼ ਦੁੱਖ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਕਦੋਂ? ਜਦੋਂ ਇਸ ਰਸਨਾ ਨਾਲ ਗੁਣ ਗਾਏ, ਜਦੋਂ ਕੰਨਾਂ ਨਾਲ ਗੁਣਾਂ ਨੂੰ ਸੁਣਿਆ, ਉਦੋਂ ਇਹ ਕੁਝ ਵਾਪਰਦਾ ਜੀ। ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ। ਸਗਲੇ ਦੁਖ ਪਲਾਇਣ, ਸਗਲੇ ਦੁਖ ਪਲਾਇਣ। ਕੀ ਹੈ ਜੀ ਨਾਮ? ਪਰਮੇਸ਼ਰ ਦਿੱਤਾ ਬੰਨਾ। ਇਹਦੀ ਸੱਤਾ, ਇਹਦੀ ਤਾਕਤ ਕੀ ਕਰਦੀ ਹੈ? ਦੁੱਖ ਰੋਗ ਕਾ ਡੇਰਾ ਭੰਨਾ। ਇਹ ਖਤਮ ਕਰ ਦਿੰਦਾ ਦੁੱਖਾਂ ਤੇ ਰੋਗਾਂ ਨੂੰ। ਸੁੱਖ ਆ ਹਿਰਦੇ ਵਿੱਚ ਵਸਦੇ ਨੇ, ਸੁੱਖਾਂ ਦਾ ਟਿਕਾਣਾ ਹੋ ਜਾਂਦਾ ਹੈ, ਆਤਮਿਕ ਅਡੋਲਤਾ ਮਿਲਦੀ ਹੈ, ਭਟਕਦਾ ਹੋਇਆ ਮਨ ਟਿਕ ਜਾਂਦਾ ਹੈ ਜਦੋਂ ਹਿਰਦੇ ਵਿੱਚ ਨਾਮ ਦਾ ਟਿਕਾਣਾ ਬਣੇ। ਸਗਲ ਨਿਧ ਹਰ ਹਰ ਹਰੇ। ਹਿਰਿਆਂ ਨੇ ਆਖਿਆ ਵੀ ਨਾਮ ਤੇ ਸੁੱਖ ਤੇ ਮਿਲ ਜਾਣਗੇ, ਸੁੱਖ ਸੁੱਖਾਂ ਦੀ ਪ੍ਰਾਪਤੀ ਲਈ ਤੇ ਧਨ ਚਾਹੀਦਾ, ਤਾਂ ਹੀ ਸੁੱਖ ਮਿਲਣਗੇ। ਦੁੱਖ ਚਲੇ ਜਾਣ, ਸੁੱਖ ਆਉਣ। ਸੁੱਖ ਤੇ ਸਾਨੂੰ ਪੈਸੇ ਨਾਲ ਮਿਲਦੇ ਨੇ, ਇਹ ਪੈਸੇ ਨੂੰ ਸੁੱਖ ਮੰਨੀ ਬੈਠਾ। ਸਤਿਗੁਰਾਂ ਆਖਿਆ ਉਹ ਹੀ ਆ ਜਾਏਗਾ। ਸਗਲ ਨਿਧ ਸਾਰੇ ਖਜ਼ਾਨੇ, ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗ, ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਣੀ ਲਾਗੈ ਤਾਂ ਮਹਿਲ ਪਾਵੈ। ਸਤਿਗੁਰਾਂ ਆਖਿਆ ਨੌਕਰਾਣੀ ਬਣ ਜੇਗੀ ਮਾਇਆ ਤੇਰੀ, ਕਰਕੇ ਤੇ ਵੇਖ ਸਿਮਰਨ, ਚਿੰਤਨ ਕਰ ਤੇ ਸਹੀ, ਆਰਾਧਨਾ ਕਰ, ਨਾਮ ਨਾਲ ਜੁੜ ਤਾਂ ਸਹੀ, ਅੰਦਰ ਇਹਦਾ ਟਿਕਾਣਾ ਤੇ ਬਣਾ। ਸੰਸਾਰ ਦੇ ਸਾਰੇ ਹੀ ਖਜ਼ਾਨੇ ਉਸ ਪਰਮਾਤਮਾ ਦੇ ਪਾਸ ਹਨ। ਸਗਲ ਨਿਧ ਹਰ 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 ਹਰੇ।
ਸਗਲ ਨਿਧ ਸਾਰੇ ਖਜ਼ਾਨੇ ਹਰ ਹਰ ਹਰੇ ਉਸ ਪਰਮੇਸ਼ਰ ਦੇ ਕੋਲ ਹਨ, ਪਰਮਾਤਮਾ ਦੇ ਕੋਲ ਹਨ। ਤੂੰ ਉਹਦੀ ਸੇਵਾ ਕਰ, ਤੂੰ ਖਜ਼ਾਨਿਆਂ ਦਾ ਮਾਲਕ ਬਣਦਾ ਹੈਗਾ। ਮੁਨ ਜਨ ਤਾ ਕੀ ਸੇਵ ਕਰੇ। ਸਭ ਰਿਸ਼ੀ ਮੁਨੀ ਉਸੇ ਪਰਮਾਤਮਾ ਦੀ ਬੰਦਗੀ ਸੇਵਾ ਸਿਮਰਨ ਕਰਦੇ ਨੇ। ਜਾਂ ਕੈ ਘਰ ਸਗਲੇ ਸਮਾਹੇ, ਜਿਸ ਦੇ ਘਰ ਵਿੱਚ ਸਾਰੇ ਖਜ਼ਾਨੇ ਟਿਕੇ ਹੋਏ ਹਨ। ਜਿਸ ਤੇ ਬਿਰਥਾ ਕੋਈ ਨਾਹੀ, ਜਿਸ ਦੇ ਦਰ ਤੋਂ ਕੋਈ ਜੀਵ ਖਾਲੀ ਨਹੀਂ ਜਾਂਦਾ। ਭਾਵ ਕਿ ਜਿਹੜਾ ਉਹਦੇ ਦਰ ਤੇ ਆ ਜਾਏ, ਜਿਹੜਾ ਪਰਮੇਸ਼ਰ ਦੇ ਦਰ ਤੇ ਆ ਜਾਏ, ਜਿਹੜਾ ਇੱਥੇ ਸੱਚੇ ਗੁਰੂ ਕੋਲ ਆ ਜਾਏ, ਉਹ ਖਾਲੀ ਨਹੀਂ ਜਾਂਦਾ, ਉਹਦੀਆਂ ਝੋਲੀਆਂ ਗੁਰੂ ਭਰ ਕੇ ਨਵਾਜਦਾ। ਇੱਥੇ ਤੇ ਬਜ਼ੁਰਗ ਉਮਰਾਂ 'ਚ ਮਾਤਾ ਸੁਲੱਖਣੀ ਆ ਕੇ ਕਹਿੰਦੀ ਛੇਵੇਂ ਪਾਤਸ਼ਾਹ ਨੂੰ, ਦਾਤਾ ਸਾਰੇ ਦਰਾਂ ਤੋਂ ਖਾਲੀ ਮੁੜੀਆਂ, ਕੋਈ ਥਾਂ ਨਹੀਂ ਛੱਡਿਆ, ਹਾਰ ਗਈ ਹਾਂ, ਥੱਕ ਗਈ ਹਾਂ, ਹੁਣ ਤੇਰੇ ਦਰ ਤੇ ਆਈ ਹਾਂ, ਮੈਨੂੰ ਪਤਾ ਲੱਗਾ ਕਿ ਤੇਰੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਸੱਤ ਪੁੱਤਰਾਂ ਦੀ, ਇੱਕ ਨਹੀਂ ਸੱਤ ਪੁੱਤਰਾਂ ਦੀ ਦਾਤ ਪਾ ਕੇ ਸਤਿਗੁਰੂ ਝੋਲੀ 'ਚ ਨਵਾਜਦੇ ਨੇ ਸੱਤ। ਇਹ ਉਹ ਪਰਮੇਸ਼ਰ ਦਾ ਦਰ ਹੈ। ਸਤਿਗੁਰਾਂ ਆਖਿਆ ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਜੀ ਜੰਤਰ ਕਰੇ ਪ੍ਰਤਪਾਲ, ਉਹ ਸਾਰੇ ਜੀਵਾਂ ਦੀ ਪਾਲਣਾ ਕਰਦਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਕਿਵੇਂ ਕਰਦਾ ਜੀ? ਨਿਮਖ ਨਿਮਖ ਤੁਮ ਹੀ ਪ੍ਰਤਪਾਲ ਹੋ, ਹਮ ਬਾਰਕ ਤੁਮਰੇ ਧਾਰੇ। ਅਸੀਂ ਤੇ ਤੇਰੇ ਪੈਦਾ ਕੀਤੇ ਬੱਚੇ ਹਾਂ। ਸਦਾ ਸਦਾ ਸੇਵੋ ਕਿਰਪਾਲ, ਉਸ ਕਿਰਪਾਲ ਪ੍ਰਭੂ ਦੀ ਭਗਤੀ ਸਦਾ ਕਰੀਏ। ਹਰ ਵੇਲੇ ਸਤਿਗੁਰਾਂ ਆਖਿਆ ਕਰਨੀ ਚਾਹੀਦੀ ਹੈ। ਸਦਾ ਧਰਮ ਜਾ ਕੈ ਦੀਵਾਨ। ਦੀਵਾਨ ਕਹਿੰਦੇ ਨੇ ਕਚਹਿਰੀ ਨੂੰ, ਦਰਬਾਰ ਨੂੰ। ਜਿਹਦੀ ਕਚਹਿਰੀ ਦੇ ਵਿੱਚ ਸਤਿਗੁਰਾਂ ਆਖਿਆ ਸਦਾ ਨਿਆਂ ਹੁੰਦਾ ਹੈ। ਬੇਮੋਹਤਾਜ ਨਹੀਂ ਕਿਛ ਕਾਣ, ਜੋ ਬੇਮੁਹਤਾਜ ਹੈ, ਜਿਹਨੂੰ ਕਿਸੇ ਦੀ ਕੋਈ ਮੁਹਤਾਜੀ ਨਹੀਂ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰਾ ਸੱਚਾ ਸਾਜ। ਉਹ ਕਿਸੇ ਦਾ ਮੁਹਤਾਜ ਨਹੀਂ ਜੀ, ਕਿਸੇ ਦੇ ਅਧੀਨ ਨਹੀਂ, ਕਿਸੇ ਦੀ ਉਹਨੂੰ ਕਾਣ ਨਹੀਂ। ਸਭ ਕਿਛ ਕਰਨਾ ਆਪਣੇ ਆਪ, ਜੋ ਆਪ ਹੀ ਸਭ ਕੁਝ ਕਰਨ ਦੇ ਸਮਰੱਥ ਹੈ। ਰੇ ਮਨ ਮੇਰੇ ਤੂੰ ਤਾ ਕੋ ਜਾਪ, ਹੇ ਮੇਰੇ ਮਨ ਉਸ ਪ੍ਰਭੂ ਦਾ, ਪਰਮੇਸ਼ਰ ਦਾ ਨਾਮ ਜਪਿਆ ਕਰ, ਉਹਦੀ ਅਰਾਧਨਾ ਕਰਿਆ ਕਰ, ਉਹਦੇ ਨਾਮ ਨਾਲ ਜੁੜਿਆ ਕਰ, ਤਾਂ ਤੈਨੂੰ ਪ੍ਰਾਪਤੀ ਹੋਵੇਗੀ। ਸਾਧ ਸੰਗਤ ਕੋ ਹਉ ਬਲਿਹਾਰ। ਸਤਿਗੁਰੂ ਫਿਰ ਮਾਣ ਦਿੰਦੇ ਨੇ, ਕਹਿਣ ਲੱਗੇ ਮੈਂ ਗੁਰੂ ਦੀ ਸੰਗਤ ਤੋਂ ਕੁਰਬਾਨ ਜਾਂਦਾ, ਜੇ ਸੰਗਤ ਵਿੱਚ ਜਾ ਕੇ ਵੀ ਇਹ ਫਲ ਮਿਲਦਾ, ਜਾਸ ਮਿਲ ਹੋਵੈ ਉਧਾਰ, ਜਿਸ ਨੂੰ ਮਿਲ ਕੇ ਪਰਮਾਤਮਾ ਦਾ ਨਾਮ ਮਿਲਦਾ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਨਾਮ ਸੰਗ ਮਨ ਤਨ ਹੈ ਰਾਤ। ਪ੍ਰਭੂ ਨੇ ਗੁਰੂ ਦੀ ਰਾਹੀਂ ਜਿਸ ਮਨੁੱਖ ਨੂੰ ਨਾਮ ਦੀ ਦਾਤ ਦੇ ਦਿੱਤੀ, ਉਹ ਨਾਮ ਨਾਲ ਰੰਗਿਆ ਜਾਂਦਾ ਹੈ। ਨਾਨਕ ਕੋ ਪ੍ਰਭ ਕਰੀ ਦਾਤ, ਹੇ ਨਾਨਕ, ਉਸ ਦੇ ਮਨ ਵਿੱਚ ਤਨ ਵਿੱਚ ਉਹ ਪਰਮੇਸ਼ਰ ਵਸਿਆ ਰਹਿੰਦਾ ਹੈ ਹਰ ਸਮੇਂ। ਇਹ ਦਾਤ ਜਿਨ੍ਹਾਂ ਦੀ ਝੋਲੀ ਵਿੱਚ ਪਰਮੇਸ਼ਰ ਪਾ ਦਿੰਦਾ ਹੈ, ਉਹ ਆਪਣੇ ਮਨ ਤੇ ਤਨ ਨੂੰ ਪਰਮੇਸ਼ਰ ਦੇ ਨਾਮ ਰੂਪੀ ਰੰਗ ਵਿੱਚ ਰਤ ਲੈਂਦੇ ਨੇ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਉਸ ਪਰਮੇਸ਼ਰ ਦੇ ਨਾਮ ਰੂਪੀ ਰੰਗ ਵਿੱਚ ਆਪਣੀ ਜ਼ਿੰਦਗੀ ਰਤ ਕੇ ਆਪਣੇ ਜੀਵਨ ਨੂੰ ਜਿਉਂਦੇ ਨੇ। ਗੁਰੂ ਤਰਸ ਕਰੇ, ਸਾਡੀ ਝੋਲੀ ਵਿੱਚ ਸੱਚੇ ਨਾਮ ਦੀ ਦਾਤ ਪਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।